ਪੰਜਾਬ ਦੇ ਵਿੱਚ ਜੁਗਿਆਣਾ, ਡਿਸਟ੍ਰਿਕਟ ਲੁਧਿਆਣਾ ਦੇ ਵਿੱਚ 21 ਤਰੀਕ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਾਹਮਣੇ ਇੱਕ ਔਰਤ ਕੱਪੜੇ ਉਤਾਰਦੀ ਆ, ਰੌਲਾ ਪੈਂਦਾ ਉਹਨਾਂ ਦਾ ਆਪਸ ਵਿੱਚ ਕਮੇਟੀ ਦਾ। 21 ਤਰੀਕ ਨੂੰ ਪਰਚਾ ਦਰਜ, ਉੱਥੇ ਔਰਤ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ। ਕੋਈ ਜਥੇਬੰਦੀਆਂ, ਕੋਈ ਪੰਥ ਲੋਕ, ਪਿੰਡ ਦੀ ਕਮੇਟੀ ਉਹ ਫੈਸਲਾ ਕਰਵਾ ਦਿੰਦੀ, ਐਫੀਡੇਵਿਟ ਲੈ ਜਾਂਦੇ ਨੇ। ਉਹਦੇ ਬਾਅਦ ਜਥੇਬੰਦੀ ਜਾਂਦੇ ਨੇ, 23 ਤਰੀਕ ਨੂੰ ਪਰਚਾ ਦਰਜ ਕਰਵਾ ਦਿੱਤਾ ਜਾਂਦਾ। ਤੇ ਅੱਜ ਤੱਕ 30 ਤਰੀਕ ਹੋ ਗਈ, ਅੱਜ ਤੱਕ ਪੁਲਿਸ ਨੂੰ ਲੇਡੀ ਨਹੀਂ ਲੱਭੀ। ਪੁਲਿਸ ਹੁਣ ਇਹ ਕਹਿ ਰਹੀ ਹੈ ਵੀ ਅਸੀਂ ਤਾਂ 21 ਤਰੀਕ ਨੂੰ ਫੜ ਲਈ ਸੀ, ਤੁਹਾਡੀਆਂ ਜਥੇਬੰਦੀਆਂ ਨੇ ਉਹਨੂੰ ਛੁਡਵਾਇਆ, ਵੀ ਹੁਣ ਅਸੀਂ ਉਹਨੂੰ ਲੱਭ ਰਹੇ ਹਾਂ। ਹੁਣ ਇਹਦੇ ਬਾਰੇ ਕਿਸ ਤਰ੍ਹਾਂ ਦਾ ਮਾਹੌਲ ਹੋ ਗਿਆ, ਗੁਰੂ ਦੀ ਬੇਅਦਬੀ ਹੋ ਗਈ, ਅਸੀਂ ਕਿੱਧਰ ਨੂੰ ਜਾ ਰਹੇ ਆਪਾਂ?
ਦੇਖੋ, ਮੈਂ ਇਹ ਕਹਿਣਾ ਚਾਹੁੰਦਾ, ਜਿਹੜਾ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆ ਕੇ ਨਿਵਸਤਰ ਹੁੰਦਾ, ਨੰਗੇਜਪੁਣਾ ਕਰਦਾ, ਉਹਦੇ ਤੇ FIR ਦਰਜ ਹੋਣੀ ਚਾਹੀਦੀ। ਜੇ ਉਹਨਾਂ ਨੇ ਕਰ ਲਈ, ਫਿਰ ਉਹਨੂੰ ਫੜਨ, ਛੱਡਿਆ ਕਿਉਂ ਆ?
ਫੜ ਨਹੀਂ ਰਹੇ ਜੀ।
ਫੜਨ ਉਹਨਾਂ ਨੂੰ, ਜੇ ਨਹੀਂ ਫੜਨਗੇ ਫਿਰ ਜਿਹੜਾ ਪੰਥ ਆ, ਉਹ ਜਥੇਬੰਦੀਆਂ ਨੇ ਉਹ ਆਪ ਦਾ ਜਿਹੜਾ ਪ੍ਰਦਰਸ਼ਨ ਕਰਨਗੀਆਂ, ਉੱਥੇ ਜਾ ਕੇ ਪਹੁੰਚਣਗੇ। ਇਹ ਅਸੀਂ SHO ਸਾਹਿਬ ਨੂੰ ਵੀ ਕਹਿੰਦੇ ਆ ਵੀ ਉਹਨੂੰ ਫੜ ਕੇ ਅੰਦਰ ਕਰੋ।
ਠੀਕ ਹੈ।
ਜਦੋਂ ਨਹੀਂ ਕੋਈ ਕਰਦਾ, ਮੰਨ ਕੇ ਚੱਲੋ ਵੀ ਉਹ ਹੁਣ ਪ੍ਰਸ਼ਾਸਨ ਨਹੀਂ ਉਹ 'ਤੇ ਕਾਰਵਾਈ ਕਰਦਾ, ਕੱਲ੍ਹ ਨੂੰ ਕਿਸੇ ਸੇਵਾਦਾਰ ਨੇ ਗੁਰੂ ਸਾਹਿਬ ਦੇ ਸਤਿਕਾਰ ਦੇ ਵਿੱਚ ਕਿਸੇ ਨੇ ਕੋਈ ਕੁਰਬਾਨੀ ਕਰਤੀ, ਫਿਰ ਉਹਨੂੰ ਤਾਂ ਝੱਟ ਫੜ ਲੈਣਗੇ। ਜਿਹੜਾ ਕਿ ਉਹਨਾਂ ਨੂੰ ਫਰਜ਼ ਬਣਦਾ ਗਾ, ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕਰੇ। ਅਸੀਂ ਉਹ ਵੀ ਨਿੰਦਣਯੋਗ ਆ ਜਿਹੜੀਆਂ ਜਥੇਬੰਦੀਆਂ ਇਹੋ ਜਿਹੇ ਮਾੜੇ ਅਨਸਰਾਂ ਦਾ ਸਾਥ ਦਿੰਦੀਆਂ, ਜਿਨ੍ਹਾਂ ਨੇ ਇੱਕ ਗੁਰੂ ਸਾਹਿਬ ਦੀ ਘੋਰ ਬੇਅਦਬੀ ਕੀਤੀ ਔਰ ਗੁਰੂ ਸਾਹਿਬ ਦੇ ਜੋ ਉੱਥੇ ਪਤਿਤ ਉਹ ਹੋਏ ਆ, ਜਾ ਕੇ ਨਿਰਵਸਤਰ ਹੋਏ ਆ, ਉਹਨਾਂ ਨੂੰ ਛੁਡਾ ਕੇ ਲਿਆਉਂਦੀਆਂ। ਇਹ ਜਥੇਬੰਦੀਆਂ ਨੂੰ ਵੀ ਸੋਚਣਾ ਚਾਹੀਦਾ ਵੀ ਇਹੋ ਜਿਹੇ ਬੰਦੇ ਨਾਲ ਅਸੀਂ ਕਿਉਂ ਖੜਦੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈਗੀ।
ਉੱਥੇ ਗੱਲ ਇਹ ਨਿਕਲੀ ਹੈ ਜੀ, ਉਹ ਕਹਿੰਦੇ ਵੀ ਜਿਹੜਾ ਵੀਡੀਓ ਵੀ ਵਾਇਰਲ ਕਰੂਗਾ ਉਹਤੇ ਪਰਚਾ ਹੋਊਗਾ। ਕਿ ਗੁਰੂ ਸਾਹਿਬ ਦੀ ਬੇਅਦਬੀ ਬਾਰੇ ਉੱਥੇ ਮੁੱਦਾ ਨਹੀਂ ਉਛਾਲਿਆ ਗਿਆ ਕਿ ਜਿਹੜੀ
ਉਹ ਬਹੁਤ ਗਲਤ ਗੱਲ ਹੈਗੀ, ਇਹ ਨਿੰਦਣਯੋਗ ਗੱਲ ਆ ਕਿ ਗੁਰੂ ਤੋਂ ਉੱਪਰ ਕੋਈ ਚੀਜ਼ ਨਹੀਂ ਹੁੰਦੀ। ਜੇ ਕਹਿਣਾ ਮੈਂ ਕਿਹੜਾ ਵੀ ਇਹ ਜਿਹੜੀਆਂ ਗੁਰਦੁਆਰਾ ਸਾਹਿਬ ਦੇਖੋ ਕਿਤਨੇ ਅਸਥਾਨ ਨੇ ਨਿਹੰਗ ਸਿੰਘਾਂ ਦੇ ਵਿੱਚ ਛਾਉਣੀਆਂ ਦਲਾਂ ਪੰਥਾਂ ਦੇ ਕੋਲੇ, ਉੱਥੇ ਕਿਉਂ ਨਹੀਂ ਕਿਤੇ ਜਾ ਕੇ ਬੇਅਦਬੀ ਹੁੰਦੀ? ਉੱਥੇ ਪਤਾ ਵੀ ਅਗਲੇ ਉਹਦੀ ਝਟਕਾ ਦੇਣਗੇ, ਸਿੰਘ ਬੈਠੇ ਆ ਤਿਆਰ ਬਿਆਰ ਸ਼ਸਤਰਧਾਰੀ। ਇਹ ਜਿਹੜੇ ਪਿੰਡਾਂ ਵਾਲੇ ਆ, ਪ੍ਰਧਾਨਗੀਆਂ ਪਿੱਛੇ ਤਾਂ ਲੜੀ ਜਾਂਦੇ ਆ, ਜਦੋਂ ਇਹੋ ਜਿਹਾ ਕੋਈ ਹੁੰਦਾਗਾ ਉਦੋਂ ਕੋਈ ਕੁਛ ਹੁੰਦਾ ਨਹੀਂਗਾ। ਕੀ ਕਾਰਨ ਆ? ਕੋਈ ਉਹਨਾਂ ਕੋਲ ਐਸੇ ਸੂਰਮੇ ਨਹੀਂ, ਇੱਕ ਬੰਦੇ ਨੂੰ ਨਹੀਂ ਅਸੀਂ ਸਾਂਭ ਸਕਦੇ। ਜੇ ਇੱਕ ਜਿੰਨਾ ਚਿਰ ਜਦੋਂ ਆ ਪਿੱਛੇ ਜੇ ਬੇਅਦਬੀਆਂ ਦਾ ਦੌਰ ਚੱਲਿਆ, ਪਹਿਲਾਂ ਦਿੱਲੀ ਦੇ ਵਿੱਚ ਉਹ ਸੋਧਿਆ ਗਿਆ ਬੰਦਾ ਜਿਹਨੇ ਬੇਅਦਬੀ ਕੀਤੀ, ਉਸ ਤੋਂ ਬਾਅਦ ਦੋ ਤਿੰਨ ਘਟਨਾ ਹੋ ਗਈਆਂ, ਅੰਮ੍ਰਿਤਸਰ ਹੋਣ ਲੱਗੀ, ਉੱਥੇ ਇਹਨਾਂ ਨੇ ਸੋਧਤਾ, ਕੁਛ ਨਾ ਕੁਛ ਬੇਅਦਬੀਆਂ ਨੂੰ ਠੱਲ੍ਹ ਪਈ ਸੀਗੀ। ਇਹ ਹੁਣ ਫੇਰ ਉਹੀ ਚੀਜ਼ ਚੱਲ ਪਿਆ। ਜਿੰਨਾ ਚਿਰ ਅਸੀਂ ਸਿੱਖ ਜਿਹੜੇ ਸਿੰਘ ਜਾਂ ਕੋਈ ਵੀ ਆਪਾਂ ਗੁਰੂ ਕੀ ਫੌਜ ਆ, ਗੁਰੂ ਦੀ ਫੌਜ ਗੁਰੂ ਦੀ ਰਾਖੀ ਤਾਂ ਨਹੀਂ ਕੋਈ ਕਰ ਸਕਦਾ, ਪਰ ਪਹਿਰੇਦਾਰ ਜਿਹੜੇ ਹੁੰਦੇ ਹੈਗੇ, ਉਹ ਜਦੋਂ ਕੋਈ ਕਿਸੇ ਚੀਜ਼ ਦਾ ਉੱਤੇ ਅਟੈਕ ਹੁੰਦਾ ਜਾਂ ਕੁਛ ਵੀ ਹੁੰਦਾ, ਉਹਦਾ ਜਵਾਬ ਦੇਣਾ, ਉਹਦੀ ਢਾਲ ਬਣਨਾ, ਇਹੀ ਚੀਜ਼ ਹੁੰਦੀ ਆ ਫੌਜ ਦੀ। ਜਿਹੜੇ ਹੁਣ ਗੁਰੂ ਘਰ ਦੇ ਵਿੱਚ ਬੈਠੇ ਆ, ਉਹਨਾਂ ਨੂੰ ਫੜ ਕੇ ਉਹਦੀ ਝਟਕਾ ਦੇਣਾ ਚਾਹੀਦਾ ਸੀ, ਅਗਾਂਹ ਨੂੰ ਕੋਈ ਹੋਰ ਨਾ ਕੋਸ਼ਿਸ਼ ਕਰਦਾ।
ਜੇ ਨਹੀਂ ਇਹੋ ਜਿਹਾ ਕੋਈ ਹੁੰਦਾ ਤਾਂ ਸਾਨੂੰ ਦਲ ਪੰਥ ਨੂੰ ਦੇ ਦਿਆ ਕਰੋ ਸੇਵਾ ਇਹੋ ਜਿਹੀ, ਤੇ ਅਸੀਂ ਆਪੇ ਆਪਦਾ ਕਰ ਦਿਆ ਕਰਾਂਗੇ। ਨਾਲੇ ਅਸੀਂ ਸਿੰਘ ਵੀ ਆਪਦਾ ਪੇਸ਼ ਕਰਾਵਾਂਗੇ, ਤੁਹਾਨੂੰ ਕੋਈ ਦਿੱਕਤ ਹੀ ਨਹੀਂ ਆਊਗੀ। ਹਾਂਜੀ, ਇਸੇ ਕਰਕੇ ਅਸੀਂ ਬੇਨਤੀ ਕਰਦੇ ਹਾਂ ਸੰਗਤ ਨੂੰ ਤੇ ਗੁਰੂ ਸਾਹਿਬ ਦਾ ਮਜ਼ਾਕ ਨਾ ਬਣਾਓ। ਉਹ ਸਮਰੱਥ ਗੁਰੂ ਨੇ, ਉਹਨਾਂ ਦਾ ਸਤਿਕਾਰ ਅਦਬ, ਜਿੰਨਾ ਉਹਨਾਂ ਦਾ ਸਤਿਕਾਰ ਕਰਾਂਗੇ ਉਨਾ ਹੀ ਸਾਡਾ ਸਤਿਕਾਰ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।